ਵਿਆਹ ਦਾ ਹਰ ਇੱਕ ਨੂੰ ਚਾਅ ਹੁੰਦਾ ਹੈ, ਪਰ ਵਿਆਹ ਦੇ ਸਮੇਂ ਲਾੜਾ ਜਾਂ ਫਿਰ ਲਾੜੀ ਕਿਸ ਤਰੀਕੇ ਦਾ ਉਹਨਾਂ ਦਾ ਸੁਭਾਅ ਹੋਵੇਗਾ ਤੇ ਕਿਵੇਂ ਦਾ ਉਹ ਨਿਕਲੇਗਾ, ਇਹ ਤਾਂ ਬਾਅਦ ਦੇ ਵਿੱਚ ਪਤਾ ਲੱਗਦਾ ਹੈ। ਪਰ ਜਿਹੜਾ ਮਾਮਲਾ ਤੁਹਾਨੂੰ ਅਸੀਂ ਦੱਸਣ ਜਾ ਰਹੇ ਹਾਂ, ਇਸ ਨੂੰ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ, ਜਿੱਥੇ ਕਿ ਇੱਕ ਨੂੰਹ ਦੇ ਵੱਲੋਂ ਸਾਰੇ ਪਰਿਵਾਰ ਨੂੰ ਆਟੇ ਦੇ ਵਿੱਚ ਜ਼ਹਿਰ ਮਿਲਾ ਕੇ ਦੇ ਦਿੱਤਾ, ਜਿਸ ਤੋਂ ਬਾਅਦ ਉਹਨਾਂ ਨੂੰ ਜਦੋਂ ਉਲਟੀਆਂ ਲੱਗੀਆਂ ਤਾਂ ਦਾਖਲ ਕਰਵਾਇਆ। ਪਤਾ ਲੱਗਿਆ ਕਿ ਜ਼ਹਿਰੀਲੀ ਵਸਤੂ ਇਹਨਾਂ ਨੂੰ ਦਿੱਤੀ ਗਈ, ਜਿਸ ਦੇ ਵਿੱਚ ਮੌਕੇ ਤੇ ਪਤੀ ਦੀ ਮੌਤ ਹੋ ਗਈ। ਸੱਸ ਸਹੁਰਾ ਦੀ ਕੰਡੀਸ਼ਨ ਬਹੁਤ ਜ਼ਿਆਦਾ ਨਾਜ਼ੁਕ ਬਣੀ ਹੋਈ ਹੈ, ਜਿਸ ਦੇ ਵਿੱਚ ਮਾਂ ਦੀ ਵੀ ਮੌਤ ਹੋ ਗਈ ਹੈ ਅਤੇ ਦੂਜੇ ਪਾਸੇ ਪਿਤਾ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ ਹੈ ਅਤੇ ਜਿਹੜੀ ਉਸਦੀ ਪਤਨੀ ਸੀ ਉਹ ਠੀਕ ਠਾਕ ਹੈ, ਜਿਸ ਤੋਂ ਬਾਅਦ ਇਹਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ। ਉੱਥੇ ਹੀ ਪਰਿਵਾਰ ਨੇ ਨੂੰਹ ਦੇ ਇਸ ਕਾਰੇ ਨੂੰ ਲੈ ਕੇ ਹੋਸ਼ ਉਡਾਊ ਖੁਲਾਸੇ ਕੀਤੇ ਨੇ। ਆਓ ਸੁਣਦੇ ਹਾਂ।
ਕੀ ਹੋਇਆ ਕੀ ਬਾਈ, ਸਾਰਾ ਮਾਮਲਾ ਕੀ ਪਤਾ ਕੀ ਲੱਗਿਆ?
ਤੇ ਇਹਦੇ ਘਰ ਵਾਲੀ ਨੇ ਇਹਨੂੰ ਕੋਈ ਜ਼ਹਿਰ ਜ਼ੂਰ ਦਿੱਤਾ ਜਾਂ ਤਾਂ ਕੋਈ ਰੋਟੀ 'ਚ ਦਿੱਤਾ ਜਾਂ ਕਿ ਸਾਨੂੰ ਨਹੀਂ ਪਤਾ, ਉਹ ਬਾਕੀ ਉਹਦਾ ਹਜੇ ਬਾਅਦ 'ਚ ਹੀ ਪਤਾ ਲੱਗੂਗਾ ਜੀ।
ਦਿੱਤਾ ਕਿਉਂ ਬਈ?
ਦਿੱਤਾ ਬਾਈ ਜੀ ਇਹਦੇ ਨਾਲ ਬ- ਇਹਦੇ ਪਹਿਲਾਂ ਇਹ ਨਾ ਚਰਿੱਤਰ ਇਹਦਾ ਥੋੜਾ ਜਿਹਾ ਕਰੈਕਟਰ ਦੀ ਲੋਹੀ ਸੀਗੀ। ਇਹ ਇਹ ਪਹਿਲਾਂ ਮੁੰਡੇ ਨਾਲ ਭੱਜੀ ਸੀਗੀ, ਕੋਟਲੀ ਦਾ ਮੁੰਡਾ ਚਮਕੌਰ, ਤੇ ਇਹਦਾ ਇੱਕ ਘਰ ਵਾਲਾ ਜਿਹੜਾ ਪਿਛਲਾ ਕੋਟਮੀਰ ਤੋਂ, ਉਹਨਾਂ ਕੋਲ ਹੀ ਗਈ ਹੈ ਪਹਿਲਾਂ। ਇਹ ਲੜਾਈ ਝਗੜਾ ਰਹਿੰਦਾ ਸੀ ਇਹਨਾਂ ਦਾ ਵੀਰੇ।
ਹੁਣ ਕਿੰਨੇ ਜਣੇ ਸੀ ਜਿਹੜੇ ਬਈ ਟੋਟਲ ਬਿਮਾਰ ਸੀਗੇ ਇੱਥੇ ਆਪਣੇ?
ਟੋਟਲ ਤਿੰਨ ਜਣੇ ਆ ਜੀ।
ਇਹਦੀ ਡੈਥ ਵੀ ਮੌਤ ਵੀ ਹੋਈ?
ਡੈਥ ਇੱਕ ਜਣੇ ਦੀ ਹੋਈ, ਉਹ ਜਿਹੜਾ ਮਾਮਾ ਜੀ ਮੇਰਾ ਸ਼ਵਤਾਰ ਰਾਜੂ, ਉਹਦੀ ਹੋਈ ਹੋਈ ਹੈ।
ਇਹ ਨਾ ਬਾਈ ਜੀ, ਕੱਲ੍ਹ ਤਾਂ ਅਸੀਂ ਉਲਝੇ ਸੀ ਉੱਧਰ ਹੀ, ਪਤਾ ਨਹੀਂ ਲੱਗਿਆ ਵੀ ਕੀ ਹੋਇਆ ਕੀ ਨਹੀਂ, ਤਾਂ ਰਹਿ ਗਏ ਵੀ ਕੋਈ ਦਾਲ ਦੂਲ ਚ ਕੁਛ ਡਿੱਗਿਆ। ਮੁੜ ਕੇ ਜਦੋਂ ਬਾਈ ਉਹ ਪਤਾ ਲੱਗਿਆ ਵੀ ਸਪਰੇਅ ਦਾ ਐਂ ਕਰਕੇ ਪਾਈ ਆ, ਉਹ ਅੱਜ ਆ ਕੇ ਦੇਖਿਆ ਬਈ ਆਟਾ ਆਟੇ ਦੀ ਪਾਈ ਪਈ ਹੈ ਸਾਰੇ, ਉਹਦੇ ਚੋਂ ਸਮੈਲ ਆਈ ਜਾਂਦੀ ਹੈ, ਤੇ ਰੋਟੀਆਂ ਪਕਾਈਆਂ ਤੰਦੂਰ ਤੇ ਪਈਆਂ, ਉਹਦੇ ਚੋਂ ਵੀ ਬਾਈ ਸਮੈਲ ਆਈ ਜਾਂਦੀ ਹੈ ਸਪਰੇਅ ਦੀ। ਸਪਰੇਅ ਪਾਤੀ ਬਾਈ ਜੀ।
ਆਟਾ ਪ੍ਰਾਂਤ ਚ ਆ ਕਿ ਡਰਮੀ ਡਰੂਮੀ ਚ ਸਾਰੇ ਚ ਹੀ ਹੈ?
ਡਰੰਮੀ 'ਚ ਬਾਈ, ਡਰੰਮੀ 'ਚ ਹੀ ਪਾਤੀ ਬਈ, ਡਰੰਮੀ 'ਚ ਹੀ ਪਾਈ ਪਈ ਹੈ।
ਅੱਛਾ, ਸਾਰੇ ਚ ਹੀ ਆਈ ਜਾਂਦੀ ਸਮੈਲ।
ਸਾਰੇ 'ਚ ਬਾਈ, ਹਾਂਜੀ।
ਤੇ ਰੋਟੀਆਂ ਪੱਕੀਆਂ ਜਿਹੜੀਆਂ ਉਹਨਾਂ ਚੋਂ?
ਉਹ ਉਹ ਪਈਆਂ ਬਾਈ, ਹਾਂ, ਉਹਦੇ 'ਚ ਵੀ ਉਵੇਂ ਆਈ ਜਾਂਦੀ ਸਮੈਲ ਬਾਈ।
ਬਈ ਕ- ਪੁਲਿਸ ਕਾਰਵਾਈ ਕਿਸ ਤਰ੍ਹਾਂ ਦੀ ਹੋ ਰਹੀ, ਕੀ ਮੰਗ?
ਪੁਲਿਸ ਕਾਰਵਾਈ ਬਾਈ, ਅਸੀਂ ਤਾਂ ਇਹੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਦੋ ਕਤਲ ਹੋ ਗਏ, ਵੀ ਕੋਈ ਢਿੱਲ ਨਾ ਵਰਤੀ ਜਾਵੇ। ਸਾਨੂੰ ਇਹਦੇ 'ਚ ਸ਼ੱਕ ਹੈ ਵੀ ਇਹਦੇ 'ਚ ਬਹੁਤ ਬੰਦਿਆਂ ਦਾ ਹੱਥ ਹੈ ਬਾਈ। ਰਾਤ ਨੂੰ ਬਾਈ ਗੱਡੀ ਵੀ ਆਈ ਹੈ, ਪਰਸੋਂ ਰਾਤ ਨੂੰ ਜੀਪ ਆਈ ਹੈ ਤੇ ਡੇਢ ਵਜੇ ਉਹ ਸਾਡੇ ਗੁਆਂਢੀਆਂ ਨੇ ਬਾਹਰ ਖੋਲ ਕੇ ਦੇਖਿਆ ਵੀ ਕਿਸੇ ਉਹਨਾਂ ਨੇ ਕਿਤੇ ਪਾਣੀ ਪੂਣੀ ਵਾਲੇ ਤੇ ਫਿਰ ਇੱਧਰੋਂ ਉਹਨਾਂ ਨੇ ਨਾ ਆਉਣਾ ਤਾਂ ਇਹਨਾਂ ਦੇ ਘਰੇ ਸੀ, ਨਾਲਲੇ ਘਰ ਵਾਲਿਆਂ ਦਾ ਬਾਹਰ ਖੜਕਾਇਆ, ਜੋ ਲਾਈਟਾਂ ਜਗਾਈਆਂ ਤੇ ਜੀਪ ਲੈ ਕੇ ਬਾਈ ਭੱਜ ਗਏ ਇੱਥੋਂ ਵਾਪਸ, ਪਤਾ ਨਹੀਂ ਲੱਗਿਆ ਕੌਣ। ਤੇ ਬਾਈ ਉਹ ਤੋਂ ਪੁੱਛ ਗਿੱਛ ਕਰੀ ਜਾਵੇ, ਕੋਈ ਢਿੱਲ ਨਾ ਵਰਤੀ ਜਾਵੇ ਬਾਈ।
ਇਹ ਐਂ ਲੱਗਦਾ ਵੀ ਇਕੱਲਾ ਉਹਦਾ ਕੰਮ ਨਹੀਂ ਬਈ ਇਹ ਜਿਹੜਾ।
ਨਹੀਂ ਨਹੀਂ ਬਾਈ, ਇਹ ਤਾਂ ਤਗੜਾ ਕੰਮ ਹੈ, ਬਾਹਲੇ ਜਣਿਆਂ ਦਾ ਕੰਮ ਹੈ ਬਾਈ, ਉਹਦਾ ਤਾਂ ਇੰਨਾ ਬਾਈ ਸੋਚ ਹੀ ਨਹੀਂ ਸਕਦੇ, ਇੰਨਾ ਤਾਂ ਇੱਕ ਜਣਾ ਤਾਂ ਕਰ ਹੀ ਨਹੀਂ ਸਕਦਾ।
ਉੱਥੇ ਇਸ ਮਾਮਲੇ ਦੇ ਉੱਤੇ ਡਾਕਟਰ ਦਾ ਵੀ ਬਿਆਨ ਸਾਹਮਣੇ ਆਇਆ ਤੇ ਪੁਲਿਸ ਦਾ ਇਸ ਮਾਮਲੇ ਦੇ ਵਿੱਚ ਕੀ ਕਹਿਣਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਹਾਂਜੀ ਸਰ, ਸਾਡੇ ਕੋਲ ਨਾ ਗਿਆਰਾਂ ਵਜੇ ਦੇ ਕਰੀਬ ਤਿੰਨ ਪੇਸ਼ੈਂਟ ਲੈ ਕੇ ਆਏ ਸੀ ਪ੍ਰਾਈਵੇਟ ਐਂਬੂਲੈਂਸ ਵਾਲੇ, ਜਸਵਿੰਦਰ ਸਿੰਘ, ਸੁਰਜੀਤ ਕੌਰ ਤੇ ਖੁਸ਼ਮਨਦੀਪ। ਇਹਨਾਂ ਨੇ ਜੋ ਹਿਸਟਰੀ ਦਿੱਤੀ ਹੈ, ਰਾਤ ਨੂੰ ਇਹਨਾਂ ਨੇ ਇਕੱਠਿਆਂ ਨੇ ਤਿੰਨਾਂ ਨੇ ਰੋਟੀ ਖਾਧੀ ਹੈ ਜੀ। ਉਹਨਾਂ ਤੋਂ ਬਾਅਦ ਇਹਨਾਂ ਨੂੰ ਉਲਟੀਆਂ ਤੇ ਲੈਟਰੀਨਾਂ ਵਗੈਰਾ ਸਟਾਰਟ ਹੋ ਗਿਆ ਜੀ ਤੇ ਨਾਲ ਇਹਨਾਂ ਦਾ ਬੇਟਾ ਵੀ ਸੀ, ਚਾਰ ਬੰਦੇ ਸੀਗੇ ਜੀ। ਸਵੇਰ ਇਹ ਦੋ ਵਜੇ ਦੇ ਕਰੀਬ ਸਰਕਾਰੀ ਹਸਪਤਾਲ ਦੇ ਵਿੱਚ ਗਏ ਹੈ ਜੀ। ਉੱਥੇ ਇੱਕ ਇਹਨਾਂ ਦਾ ਜਿਹੜਾ ਹਸਬੈਂਡ ਸੀਗਾ, ਉਹ ਤਾਂ ਬਠਿੰਡੇ ਰੈਫਰ ਕਰਤਾ ਸੀ ਜੀ। ਸੁਣਨ ਚ ਆਇਆ ਕਿ ਉਹਦੀ ਡੈਥ ਹੋ ਗਈ ਹੈ ਜੀ। ਬਾਕੀ ਤਿੰਨ ਪੇਸ਼ੈਂਟ ਸਾਡੇ ਕੋਲ ਲੈ ਕੇ ਆਏ ਹੈ ਜੀ।
ਸਰ, ਇੱਕ ਗੁਰੂ ਸਾਹਿਬ ਦਾ ਮਾਮਲਾ ਸਾਹਮਣੇ ਆਇਆ, ਸ਼ੱਕੀ ਹਾਲਾਤਾਂ 'ਚ ਕੋਈ।
ਉਹ ਗੁਰੂ ਸਰ ਦੇ ਵਾਲੇ ਚਾਰ ਵਿਅਕਤੀ, ਜਿਹਨਾਂ ਦੋ ਲੇਡੀਜ਼ ਨੇ, ਦੋ ਜੈਂਟਸ ਨੇ, ਉਹ ਪੋਇਜ਼ਨ ਕੇਸ ਧਿਆਨ ਦੇ ਵਿੱਚ ਆਇਆ, ਜਿਹ ਤੋਂ ਸ਼ਿਵਰਾਜ ਸਿੰਘ ਸਨ of Surjit Singh the AIIMS Bathinda death ਹੋ ਚੁੱਕੀ ਹੈ। ਬਾਕੀ ਜਿਹੜੇ ਤਿੰਨੇ ਪੇਸ਼ੈਂਟ ਨੇ, ਜੈਨ ਹਸਪੀਟਲ ਜੇਰੇ ਇਲਾਜ ਨੇ। ਉਹਦੇ ਘਰ ਦੇ ਜੋ ਵੀ ਬਿਆਨ ਲਿਖਾਉਣਗੇ, ਉਹਦੇ ਮੁਤਾਬਕ ਜਾਂਚ ਕਰਕੇ ਕਾਰਵਾਈ ਕੀਤੀ ਜਾਊ।
ਖੈਰ, ਹੁਣ ਪੀੜਤ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਕਿ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। Haqeeqat TV Punjabi ਲਈ ਸ਼੍ਰੀ ਮੁਕਤਸਰ ਸਾਹਿਬ ਤੋਂ ਸੋਨੀ ਡੱਲਾ ਦੀ ਰਿਪੋਰਟ।